ਮਸ਼ਹੂਰ ਇਨਫਲੂਐਂਸਰ Sajan Jagpalpuria ਤੇ Taniya ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਕਪਲਸ ਵੀਡੀਓਜ਼ ਦੇ ਨਾਲ ਚਰਚਾ ਦੇ ਵਿੱਚ ਰਹਿੰਦੇ ਹਨ। ਉੱਥੇ ਹੀ ਅੱਜ Sajan Jagpalpuria ਦਾ ਜਨਮਦਿਨ ਵੀ ਹੈ ਤੇ ਜਨਮਦਿਨ ਤੇ Taniya ਨੇ ਉਸ ਨੂੰ ਇੰਨਾ ਵੱਡਾ ਗਿਫਟ ਦਿੱਤਾ ਕਿ ਸਾਰੇ ਦੇਖ ਕੇ ਹੈਰਾਨ ਰਹਿ ਗਏ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Taniya ਨੇ Sajan ਨੂੰ ਇੱਕ ਕਰੋੜਾਂ ਰੁਪਏ ਦੀ ਗੱਡੀ ਗਿਫਟ ਕੀਤੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਕਿ ਉਹਨਾਂ ਨੇ ਆਪਣੀ ਨਵੀਂ ਗੱਡੀ ਦਾ ਕਿਵੇਂ ਜਸ਼ਨ ਮਨਾਇਆ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ Taniya ਨੇ Sajan ਨੂੰ ਕਿਹੜੀ ਗੱਡੀ ਗਿਫਟ ਕੀਤੀ ਹੈ। ਬਾਕੀ ਵੀਡੀਓ ਦੇਖ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਦੇਖੋ ਹੁਣ ਵੀਡੀਓ।
ਉਹ ਤਾਂ ਮਾਰ ਰੱਸਾ ਫੜੀ।
ਆ ਫੜਾਓ ਆਪਣਾ ਵੀਰੇ। ਆ ਕਰ ਦੇ ਮੇਲੇ ਖੜਨਾ।
ਪਹਿਲਾਂ ਥੱਲੋਂ ਪੱਟ ਲਓ,
ਥੱਲੋਂ ਪੱਟ ਲਓ।
Thank you boss, thank you ਜੀ, thank you, thank you, thank you ਜੀ।
ਇੱਥੋਂ ਇੱਥੋਂ
ਬਹੁਤ ਬਹੁਤ ਧੰਨਵਾਦ, thank you.
ਤੂੰ ਖੁਸ਼ ਰਹਿਣਾ ਚਾਹੀਦਾ ਬਹੁਤ, ਹੋਰ ਕੁਛ ਨਹੀਂ।
ਮੈਂ ਖੁਸ਼ ਹੀ ਰਹਿਣਾ।
ਹਾਂ,
ਚਾਹੇ ਕੁਛ ਹੈ ਚਾਹੇ ਕੁਛ ਨਹੀਂ ਹੈ, ਆਪਾਂ ਖੁਸ਼ ਹਾਂ। ਜਿਹੜੇ ਥੱਲੋਂ ਉੱਪਰ ਆਏ ਹੁੰਦੇ ਨਾ, ਉਹ ਉਹਨਾਂ ਨੂੰ ਟੈਨਸ਼ਨ ਨਹੀਂ ਹੁੰਦੀ ਇੰਨੀ।
ਪੈਸੇ ਲੱਗਣੇ ਇਦਾਂ।
ਦੁਬਾਰਾ ਆਇਓ, ਦੁਬਾਰਾ ਆਇਓ, ਦੁਬਾਰਾ ਆਇਓ।
ਯਾਰ ਇਹਦਾ ਪ੍ਰੋਫੈਸ਼ਨਲ ਕਰਦੇ ਨੇ।
ਬਾ ਠੀਕ ਆ। ਉਹ ਨਹੀਂ ਤੁਰ ਲੈਂਦਾ ਵਾ, ਕੋਈ ਚੱਕਰ ਨਹੀਂ।
ਚਲੋ
ਚਲੋ ਲੰਘ ਜਾ, ਹੋ ਜਾ ਭਾਈ, ਹੋ ਜਾ।
ਯੇ।
ਇੱਕ ਇੱਕ ਦਿਓ ਭਾਈ।
ਬਸ ਬਸ
ਬੇਟਾ।
ਉਹ ਕਰਦੇ ਪਏ ਪੈਸੇ ਹੈ ਨਹੀਂ।
ਅਸੀਂ ਖੋਲਾਂਗੇ ਨਾ ਨਾ।
ਗੱਲ ਸੁਣੋ, ਬੋੜਾਂ ਤੇ ਧਿਆਨ ਰੱਖਣਾ, ਉੱਧਰ ਜਾਣਾ ਤੁਸੀਂ।
ਭੱਜਣਾ।
ਅੱਛਾ, ਉਹ ਸ਼ਗਨ ਤੁਸੀਂ ਆਪਦਾ ਵੇਖ ਲਓ ਜਿੰਨਾ ਲੈਣਾ।
ਉਹ ਆ ਕਿਹੜਾ ਆ?
ਬੇਟਾ ਨਹੀਂ ਹੈਗਾ। ਇੱਕ ਮਿੰਟ, ਇੱਕ ਮਿੰਟ ਰੁਕ।
ਸਾਈਡ ਤੇ ਕਰ ਦੋ।
ਗੱਲ ਸੁਣ, ਇੱਥੇ
ਭਾਈ, ਇੱਕ ਮਿੰਟ, ਥੋੜਾ ਬਹੁਤ ਸ਼ਗਨ ਲੈ ਲਈਏ।
ਬਸ।
ਉਹ ਯਾਰ ਉਹਨਾਂ ਧਿਆਨ, ਤਾਰਾਂ ਭਾਈ, ਤਾਰਾਂ ਭਾਈ, ਤਾਰਾਂ।
ਉਹ ਜੀ ਪੇ ਕਰ ਦੋ। ਗੂਗਲ ਪੇ ਕਰ ਦੇ। ਉਹ ਜੀ ਪੇ ਕਰ ਦੋ ਯਾਰ।
ਕੀ ਡਨ ਹੋ ਗਿਆ, ਤੁਹਾਨੂੰ ਪੈਸੇ ਦਊਂਗਾ।
ਨਹੀਂ, ਸਕੂਲਰ।
ਉਹ ਯਾਰ
ਚਲੋ ਹੋ ਗਏ, ਹੋ ਗਏ, ਚਲੋ ਚਲੋ।
ਨਾ ਨਾ, ਕੋਈ ਇਕਰਾਰ ਤੇ ਕਰੋ ਕੋਈ।
ਕੁਛ ਤੇ ਪੈਸੇ ਦੇ।
ਉਹ ਖਾ ਲੋ ਯਾਰ,
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਆ ਲੋ। ਬਲੈਕ ਜੇ ਨਾ ਹੋਣ ਤਾਂ।
ਲੈ।
ਚਲੋ ਭਾਈ,
ਪਿੱਛੇ ਹੋਈਏ ਸਾਰੇ ਜਣੇ ਵੀਰੇ।
ਤਾਂ ਕਰਕੇ
ਵੀਰੇ, ਆ ਬੋਰਡ ਇੱਥੇ ਡਿੱਗਣਾ ਵਾ, ਠੀਕ ਆ?
ਠੀਕ ਆ। ਚਲੋ 1
ਪਿੱਛੇ ਨੂੰ ਚਲੇ ਜਾਓ। ਓਏ ਧਿਆਨ ਰੱਖੋ।
3 ਗੋ।
ਕਿੱਥੇ ਗੋ?
ਚਲੇ ਚੱਲ ਜਾ। ਛੱਡ ਦੋ, ਛੱਡ ਦੋ ਵੀਰੇ।
ਮੁਬਾਰਕਾਂ।
ਜਾ ਉੱਥੇ ਪਾੜ ਦੇਣਾ ਬੋਰਡ, ਪਾੜ ਦੇਣਾ।
ਇੰਪ੍ਰੈਸ ਹੋਰ ਆਣ।
ਹੋ ਜਾਓ, ਹੋ ਜਾਓ, ਨਾਲ ਹੋ ਜਾਓ ਭਾਜੀ। ਜਾਣ ਚੁੱਕ ਦੋ, 1 ਮਿੰਟ ਲੱਗਣਾ ਵਾ। ਇੱਕ ਮਿੰਟ ਦੇ ਦਿਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓ ਯਾਰ, ਛੋੜ ਇੱਕ ਮਿੰਟ, ਇੱਕ ਮਿੰਟ, ਰੁਕ ਜਾਓ। ਓਏ ਰੁਕ ਜਾ, ਓਏ ਰੁਕ ਜਾ ਯਾਰ।
ਬਸ ਬਸ, ਬਹੁਤ ਆ, ਬਹੁਤ ਆ ਭਾਜੀ, ਬਹੁਤ ਭਾਜੀ, ਬਹੁਤ ਆ।
ਬੋਬੀ ਰੁਕ ਜਾ, 2 ਮਿੰਟ ਰੁਕ ਜਾ ਪੁੱਤ। ਇੱਕ ਮਿੰਟ, ਚੱਕਣਾ ਬੋਰਡ ਪਾਸੇ ਕਰ।
ਚਾ ਦੋ ਵੀਰੇ ਬੋਰਡ।
ਹੋਇਓ ਪਾਸੇ ਆ, ਚੱਕਿਓ ਸਰਦਾਰ ਜੀ।
ਓ ਯਾਰ,
ਓਏ ਰੁਕ ਜਾ, ਅੱਗੇ ਲੈ ਗਿਆ ਬੋਬੀ ਮਸ਼ੀਨ।
ਮੇਰੀ ਗੱਲ ਸੁਣੋ, ਉਹ ਬਹੁਤ ਭਾਜੀ, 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 ਬੰਦ ਕਰੋ। ਓਏ
ਇਕੱਠਾ ਕਰ ਲਵਾਂ। ਉਹ ਤੇਰੀ ਪਿੱਛੇ ਲੈ ਜਾ ਹੋਰ ਥੋੜੀ। ਵੀਰੇ, ਤੁਸੀਂ ਰਿਐਕਟਰ ਦੇ ਬਸ ਬਸ।
ਬਹੁਤ ਬਹੁਤ ਮੁਬਾਰਕਾਂ ਜੀ, ਕੰਗ੍ਰੈਚੁਲੇਸ਼ਨ।
ਬਹੁਤ ਬਹੁਤ ਮੁਬਾਰਕਾਂ ਭਰਾ, ਬਹੁਤ ਬਹੁਤ। ਐਂਡ ਹੀ ਕਰਾਤੀ ਕਹਿੰਦੇ ਐਂਡ। ਓਏ ਓਏ, ਐਂਡ ਐਂਡ।
ਬਸ ਬਸ, ਬਹੁਤ ਆ।
ਸਾਜਨ ਵੀਰੇ ਆਇਆ ਨੇ ਵੀ ਇੱਧਰ ਆ, ਇਹਨੂੰ ਚੱਕ ਦੇ। ਲੈ ਫੋਨ ਤੇ ਨੂੰ ਹੁੰਦਾ।
ਉਹ ਮੇਰੀ ਪਜਾਮਾ ਨਾ ਪਾੜ ਦਿਓ।
ਓਏ ਹੈਪੀ
ਆਥਾ ਥੋੜਾ।
ਤਾਂ ਹੀ ਮੈਂ ਫਿਰ ਰਿਸਕ ਲਿਆ ਇੰਦਾ ਨਹੀਂ। Thank you sir.
1 2 3 go.
Thank you, thank you.
ਅੱਗੇ ਬਸ।
ਹੁਣ ਸਟੋਰੀ ਬਣਾਉਂਗਾ ਜੇ ਆਪਾਂ ਇੱਧਰ ਆਪਾਂ ਇੱਧਰ ਚਲੋ ਕਵਰ ਹੋ ਜਾਣਾ।
ਇੱਧਰ ਆ ਜਾ, ਇੱਕ ਮਿੰਟ, ਇੱਕ ਮਿੰਟ। ਕੁਝ ਨਹੀਂ ਹੁੰਦਾ।
Let's go.
ਆਓ ਸਾਜਨ ਭਾਬੀ, ਆਓ।
ਆਜੋ ਭਾਜੀ।
Happy birthday to you. Congratulations, celebration.
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਅੱਛੀ ਮੁਬਾਰਕਾਂ, ਬਹੁਤ ਸੋਹਣੀ ਹੈ। ਹੁਣ ਇਦਾਂ ਕਰੋ, ਇਹ ਚਮਚ ਚਮਚ ਲੱਗਿਆ। Thank you ਜੀ, thank you ਜੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।